ਔਰ ਬੜੀਆਂ ਉਮੀਦਾਂ ਦੇ ਆਸਾਂ ਲੋਕਾਂ ਨੂੰ ਹੋਈਆਂ ਬਾਹਰ ਦੇ ਫੋਰਨ ਨਾਲ ਇਹਦਾ तकरीबन ਪਾਗਲੇ ਸੀਗੇ ਜੀ ਬਈ ਵਈ ਕੋਈ ਖਾਲਸਾ ਉੱਠਿਆ ਹੈ ਬਈ ਸਖਾ ਨੇ ਨਾ ਤੇ ਉਸ ਮੌਕੇ ਸੰਵਿਧਾਨ ਨੂੰ ਪ੍ਰਮਾਣ ਕੀਤਾ ਸੀ ਉਹ ਕਹਿੰਦਾ ਵੀ ਮੈਂ ਹਥਿਆਰਾਂ ਨਾਲ ਹਥਿਆਰਬੰਦ ਹੋ ਕੇ ਲਾਂਬਨ ਹੋ ਕੇ ਖਾਲਸਾ ਤਾਂ ਲੈਣਾ ਮੈਂ ਕੋਈ ਮੰਨਤਾ ਨਹੀਂ ਕਰਨੀ ਐ ਇਹਨਾਂ ਦੀ ਤੇ ਨਾ ਸੰਵਿਧਾਨ ਸਾਨੂੰ ਪ੍ਰਮਾਣ ਕਰਦਾ ਔਰ ਉਸ ਬੰਦੇ ਨੇ ਇੱਕਦਮ ਆ ਕੇ ਕਿ ਬਈ ਕਨਸਟੀਚਿਊਸ਼ਨ ਨੂੰ ਮੰਨ ਲੈਣਾ ਤੇ ਸੰਵਿਧਾਨ ਨੂੰ ਮੰਨ ਲੈਣਾ ਤੇ ਉਹਦੀਆਂ ਸਮਾਂ ਚੁੱਕ ਕੇ ਇਲੈਕਸ਼ਨ ਲੜਨੀ ਇਹ ਸਾਰਾ ਮੈਨੂੰ ਕੁਝ ਅਜੀਬੋ ਗਰੀਬ ਜਿਹਾ ਲੱਗਦਾ। ਸੰਮੂਸਖ ਨਹੀਂ ਮੰਨਦਾ ਕਿ ਸਦਾ ਹੀ ਹਿੰਦੂ ਆਖਦਾ। ਮਿੱਠਾ ਸਿੰਘ ਬਲਟੋਆ ਨੇ ਤਾਂ ਸਾਫ਼ ਹੀ ਕਹਿੰਦਾ। ਹੂੰ। ਬੇਜ਼ਾ ਹਰ ਐਸਐਸ ਦਾ ਸਾਰੀ ਸ਼ਰਾਬਤ ਹੈ। ਕਿ ਜਦੋਂ ਦਾ ਸੰਵਿਧਾਨ ਲਾਗੂ ਹੋਇਆ ਸਿੱਖਾਂ ਦੇ ਹੱਕ ਮਰੇ ਜਾ ਰਹੇ ਨੇ। ਐਡਵੋਕੇਟ ਰਾਜਦੇਵ ਉਹ ਰਾਸ਼ਟਰੀ ਸਿੱਖ ਸੰਗਤ ਦਾ ਪੰਜਾਬ ਦਾ ਪ੍ਰਧਾਨ ਹੈ ਮੇਰੇ ਖਿਆਲ ਚ ਜਾਂ ਉਹਨਾਂ ਦਾ ਕੋਈ ਮੈਂਬਰ ਹੈ ਨੈਸ਼ਨਲ ਲੈਵਲ ਦਾ। ਜੀ। ਮੈਂ ਉਹ ਜਾ ਕੇ ਪੇਪਰ ਸਾਈਨ ਕਰਾ ਕੇ ਲੈ ਆ ਰਿਹਾ ਹੂੰ। ਤਾਂ ਫਿਰ ਦਾਲ ਚ ਪੁਸ਼ਤ ਕਾਲਾ ਤਾਂ ਹੈ ਹੀ ਆ। ਔਰ ਅਸੀਂ ਆਪਣਾ ਸੰਵਿਧਾਨ ਜਿਹੜਾ ਵਾ ਉਹ ਲਾਗੂ ਕਰਾਂਗੇ। ਔਰ ਹੁਣ ਉਹ ਤੂੰ ਸਾਰਾ ਕੁਝ ਛੱਡ ਕੇ ਤੇ ਇਹ ਕਿਹੜੀ ਪ੍ਰਕਿਰਿਆ ਜਾ ਗਿਆ ਵੀ ਹੁਣ ਤੂੰ ਕਨਸਟੀਟਿਊਸ਼ਨ ਨੂੰ ਮੰਨਦਾ। ਅਜੇ ਜਦੋਂ ਤੱਕ ਨਹੀਂ ਕਰਦੇ ਉਹਨਾਂ ਚਿਰ ਸਾਡੀ ਨਾਂਕ ਜੇ ਰਾਜ ਦੀ ਪ੍ਰਾਪਤੀ ਨਹੀਂ ਹੁੰਦੀ। ਮੈਰੇ ਕੋਲ ਤਾਂ ਕੋਈ ਡਾਕੂਮੈਂਟ ਮੈਂ ਤਾਂ ਬਲੀਵ ਨਹੀਂ ਕਰਦਾ ਹਿੰਦੁਸਤਾਨ ਦੇ ਕਨਸਟੀਟਿਊਸ਼ਨ ਨੂੰ ਜੀ ਔਰ ਮੇਰੇ ਕੋਲੇ ਤਾਂ ਕੋਈ ਹਿੰਦੁਸਤਾਨ ਦਾ ਡਾਕੂਮੈਂਟ ਹੀ ਹੈ ਨਹੀਂ ਜੀ ਔਰ ਮੇਰੇ ਕੋਲ ਤਾਂ ਸਿਰਫ ਪਾਸਪੋਰਟ ਹੈ दैट इज अ ट्रैवल ਡਾਕੂਮੈਂਟ ਹੂੰ ਫਿਰ ਵੋਟਰ ਆਈਡੀ ਕਿੱਥੋਂ ਆ ਗਿਆ ਆਧਾਰ ਕਾਰਡ ਕਿਵੇਂ ਬਣ ਗਿਆ ਜੇਲ੍ਹ 'ਚ ਬੈਠਿਆ ਤਾਂ ਤਾਂ ਆਧਾਰ ਕਾਰਡ ਨਹੀਂ ਬਣ ਸਕਦਾ ਜੀ ਵੋਟਰ ਆਈਡੀ ਕਾਰਡ ਵੀ ਨਹੀਂ ਬਣ ਸਕਦਾ ਵੋਟਰ ਆਈਡੀ ਕਾਰਡ ਵੀ ਨਹੀਂ ਬਣ ਸਕਦਾ ਗੱਲ ਨਾ ਗਲਤ ਨਹੀਂ ਜਿਹੜੀਆਂ ਆਰਐਸਐਸ ਨਾਲ ਜੋੜਿਆ ਜਾ ਰਿਹਾ ਮਰ ਜਣ ਕੇ ਅੱਜ ਵੀ ਕਹਿੰਦੇ ਹਾਂ ਵੀ ਸਰਕਾਰਾਂ ਦਾ ਹੀ ਪਲਾਨ ਹੈ ਮੈਂ ਤਾਂ ਨਹੀਂ ਕਿ ਆਰਐਸ ਦਾ ਬੰਦਾ ਉਹ ਵੀ ਸਰਸੇ ਕੋਲ ਚੋਆ ਘੇਰ ਰਿਹਾ ਮੈਂ ਤਾਂ ਨਾ ਨਾ ਮੂਛ ਪਾਉਂਦਾ ਸੀ ਕਿ ਮੈਂ ਕਹਿ ਰਿਹਾ ਆਰਐਸ ਦਾ ਬੰਦਾ ਉਹਨੇ ਮੈਨੂੰ 4 ਦਿਨ ਪਹਿਲਾਂ ਕਹਿਤਾ ਸੀ ਕਹਿੰਦਾ ਬੀਜੇਪੀ ਇੱਕ ਬੜਾ ਵੱਡਾ ਦਾਅ ਖੇਡ ਰਹੀ ਹੈ ਮੈਂ ਕਿਹਾ ਕੀ ਦਾਅ ਖੇਡ ਰਹੀ ਕਹਿੰਦੇ ਅਮਰਪਾਲ ਨੂੰ ਖਡੂਰ ਸਾਹਿਬ ਤੋਂ ਲੋਹਾਰੀ ਹੈ ਤੇ ਅਕਾਲੀ ਦਲ ਸਟੇਟਮੈਂਟ ਲੈ ਚੁੱਕਿਆ ਸਾਧਣਾ ਸਾਹਿਬ ਦੀ ਬਹੁਤ ਵੱਡੀ ਕੁਰਬਾਨੀਆਂ ਤੇ ਲੋਕਾਂ ਨੇ ਬੀਬੀ ਖਾਲੜਾ ਨੂੰ ਵੀ ਹਰਾ ਦਿੱਤਾ ਸੀ ਤੇ ਅਮਰਿਤਪਾਲਤਾ ਜੇ ਆਇਆ ਹੀ ਗੱਲ ਐ ਇਹਨੂੰ ਇੱਕ ਦਾ ਸਾਜ ਦੇ ਖੇਲ ਚ ਹੈ ਤੇ ਕੁਰਬਾਨੀ ਤਾਂ ਇੰਦੀ ਕੋਈ ਹੈ ਨਹੀਂ ਹਮ ਸਵਾਗ ਗੁਰਦੁਆਰੇ ਚ ਫਰਨੀਚਰ ਤੋੜਨ ਦੋ ਤੇ ਥਾਣੇ ਤੇ ਜਾ ਕੇ ਹੌਲਰ ਬਾਜੀ ਕਰਦੋ ਹੋ ਤਾਂ ਕੋਈ ਕੁਰਬਾਨੀ ਹੈ ਨਹੀਂ ਹਮ ਪਰ ਇਹਨੂੰ ਜੇ ਲੋਕੀ ਫੇਰ ਵੀ ਬੋਟਾ ਪਾਉਣ ਨੇ ਚੰਗੀ ਗੱਲ ਐ ਫੇਰ ਇਸੇ ਖਾਮਾਤੇ ਤੇ ਡੀ ਐਂ ਡੀਆਂ ਕੁਰਬਾਨੀਆਂ ਸੇ ਕੌਮ ਨੇ ਕੀਤੀਆਂ ਨੇ ਸਾਰਾ ਇਤਿਹਾਸ ਲਿਖਿਆ ਪਿਆ ਭਰਿਆ ਪਿਆ ਕਿਤੇ ਕਿਤੇ ਕੀਤੀਆਂ ਨੇ ਅਮਰਿਤਪਾਲ ਇੱਕ ਐ ਸਬੰਧਾ ਕੀ ਅਮਰਿਤਪਾਲ ਨੇ ਕੀ ਖਾਸ ਕੀ ਬਾਜ਼ੀ ਚੁੱਕੀ ਐ ਜੇ ਅਮਰਤਪਾਲ ਸਿੰਘ ਜੱਤ ਜਾਂਦੇ ਆ ਤਾਂ ਉਸੇ ਸੰਵਿਧਾਨ ਦੀ ਸੌਂ ਖਾਣਗੇ ਨਾ ਜਿਹੜੇ ਸੰਵਿਧਾਨ ਨੂੰ ਸੰਵਿਧਾਨ ਨਹੀਂ ਮੰਨਦੇ ਸੀ ਉਹ ਹਾਂ ਬਿਲਕੁਲ ਖਾਣਗੇ ਅਮਰਤਪਾਲ ਨੇ ਤਾਂ ਕੋਈ ਸਮੂਹਤ ਵਾਲੇ ਕਿਵਾਲੀ ਨੂੰ ਸਿੱਧਾ ਹੀ ਕਿਹਾ ਆ ਪਾ ਮੰਨਦੇ ਨਹੀਂ ਡੰਡੇ ਨਾਲ ਲਾਗੇ ਖਾਲਸਾਣ ਨਾ ਸਾਡਾ ਕੋਈ ਸੰਵਿਧਾਨ ਹੈ ਨਾ ਅਸੀਂ ਸੰਵਿਧਾਨ ਨੂੰ ਮੰਨਿਆ ਹੈ ਨਾ ਅਸੀਂ ਅਸੀਂ ਤਾਂ ਹਥਿਆਰ ਬੰਦ ਲੜਾਈ ਲੜਾਂਗੇ ਤੇ ਤੂੰ ਆਪਣਾ ਪਾਵਰ ਚ ਤੇ ਤੈਨੂੰ ਮੰਤਰੀ ਬਣਾਵਾਗੇ ਤੇ ਹਿੱਸੇਦਾਰ ਬਣ ਸਾਡਾ ਸਿਆਸਤ ਕਹਿੰਦੇ ਕਿਸੇ ਦੀ ਮਿੱਤ ਨਹੀਂ ਹੁੰਦੀ ਸਿਆਸਤ ਦੇ ਵਿੱਚ ਪਤਾ ਨਹੀਂ ਕਿਹੜਾ ਬੰਦਾ ਕਿਹੜਾ ਪੱਤਾ ਖੇਡ ਦੇਵੇ ਤੇ ਦਾ ਸੰਗਰੂਰ ਦੀ ਸੀਟ ਦੀ ਗੱਲ ਕਰੀਏ ਤਾਂ ਸੰਗਰੂਰ ਦੀ ਸੀਟ ਦੇ ਵਿੱਚ ਸੁਖਪਾਲ ਖਹਿਰਾ ਤੇ ਸਿਮਰਜੀਤ ਮਾਨ ਆਹਮੋ ਸਾਹਮਣੇ ਨੇ ਕਿਸੇ ਨਾ ਕਿਸੇ ਜਗ੍ਹਾ ਇੱਕ ਦੂਜੇ ਦੀ ਦੋਨੇ ਸਪੋਰਟ ਕਰਦੇ ਆ ਪਰ ਰਾਜਨੀਤੀ 'ਚ ਆਹਮੋ ਸਾਹਮਣੇ ਨੇ ਇਸੇ ਤਰ੍ਹਾਂ ਜੇ ਗੱਲ ਕਰੀਏ ਖੰਡੂਰ ਸਾਹਿਬ ਦੀ ਸੀਟ ਦੀ ਖੰਡੂਰ ਸਾਹਿਬ ਦੀ ਸੀਟ ਦੇ ਉੱਪਰ ਭਾਈ ਅਮਰਪਾਲ ਸਿੰਘ ਖਾਲਸਾ ਜਿਹੜੇ ਡਿਬਰੂਗੜ੍ਹ ਦੇ ਲੋਤ ਨੇ ਜਿਨ੍ਹਾਂ ਤੇ ਐਨਐਸਏ ਲੱਗੀ ਹੈ ਖਾਲਸਾਣ ਦੀ ਮੰਗ ਕਰਦੇ ਸੀ ਆਪਣੇ ਆਪ ਨੂੰ ਕਿਸੇ ਸਮੇਂ ਵੀ ਕਹਿੰਦੇ ਸੀ ਕਿ ਮੈਂ ਭਾਰਤ ਦਾ ਨਾਗਰਿਕ ਨਹੀਂ ਮੰਨਦਾ ਆਪਣੇ ਆਪ ਉਸ ਜਗ੍ਹਾ ਤੋਂ ਸਿੱਖ ਪੰਥ ਦੀ ਗੱਲ ਕਰਨ ਵਾਲੇ ਭਾਈ ਅਮਰਤਪਾਲ ਸਿੰਘ ਖਾਲਸਾ ਨੇ ਐਲਾਨ ਕੀਤਾ ਹੈ ਕਿ ਖੰਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੀ ਜਿਹੜੀ ਇਲੈਕਸ਼ਨ ਆ ਉਹ ਲੜਨਗੇ ਉਹਦੇ ਨਾਲ ਨਾਲ ਹੀ ਆਪਣੇ ਆਪ ਨੂੰ ਸਿੱਖ ਕਹਿਣ ਵਾਲੀ ਸਿੱਖਾਂ ਦੀ ਜਥੇਵੰਦੀ ਕਹਿਣ ਵਾਲੀ ਜਾਂ ਸਿੱਖਾਂ ਦੀ ਪਾਰਟੀ ਅਖਵਾਉਣ ਵਾਲੀ ਸ਼੍ਰੋਮਣੀ ਅਕਾਲੀ ਦਲ ਬਾਦਲ ਉਹਨਾਂ ਨੇ ਵੀ ਆਪਣਾ ਇੱਕ ਉਮੀਦਵਾਰੋ ਐਲਾਨਿਆ ਵਿਰਸਾ ਸਿੰਘ ਬਲਟੋਹਾ ਵਿਰਸਾ ਸਿੰਘ ਬਲਟੋਹਾ ਤੇ ਵੀ ਕਿਸੇ ਸਮੇਂ ਐਨਐਸਐ ਲੱਗੀ ਸੀ ਸਿੱਖਾਂ ਦੀ ਗੱਲ ਕਰਦੇ ਸੀ ਤੇ ਵਿਰਸਾ ਸਿੰਘ ਬਲਟੋਹਾ ਸੰਤ ਪਿੰਡਰਾਂ ਵਾਲਿਆਂ ਦੇ ਸਾਥੀ ਵੀ ਰਹੇ ਨੇ ਕਿਵੇਂ ਰਹੇਗਾ ਖੰਡੂਰ ਸਾਹਿਬ ਸੀਟ ਦਾ ਰੁਝਾਨ ਲੋਕਾਂ ਦਾ ਜਾਂ ਕੀ ਹੋਏਗਾ ਖੰਡੂਰ ਸਾਹਿਬ सीधे चर्चा कर ली आज ਸਾਡੇ ਨਾਲ ਕੈਪਟਨ ਚੰਨੂ ਸਿੰਘ ਸਿੱਧੂ ਮੌਜੂਦ ਨੇ ਆਪਾਂ ਕੈਪਟਨ ਚੰਨੂ ਸਿੰਘ ਸਿੱਧੂ ਨਾਲ ਗੱਲਬਾਤ ਕਰ ਲੈਂਦੇ ਹਾਂ ਕੈਪਟਨ ਸਾਹਿਬ ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਸਰੋਤਿਆਂ ਅਤੇ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੈਪਟਨ ਸਾਹਿਬ ਕਿਵੇਂ ਦੇਖਦੇ ਹੋ ਦੋਨੇ ਪਾਸੇ ਇੱਕ ਪਾਸੇ ਤਾਂ ਅਮਰਿਤਪਾਲ ਸਿੰਘ ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੋਨੇ ਸ਼ਖਸ ਨੇ ਦੋਨੇ ਕਹਿੰਦੇ ਆ ਕਿ ਅਸੀਂ ਸਿੱਖਾਂ ਸਿੱਖਾਂ ਦੀ ਆਵਾਜ਼ ਬੁਲੰਦ ਕਰਦੇ ਆ ਸਿੱਖਾਂ ਦਾ ਗੜਾ ਖੰਡੂਰ ਸਾਹਿਬ ਉਸ ਜਗ੍ਹਾ ਤੋਂ ਦੋ ਕੈਂਡੀਡੇਟ ਸਿੱਖਾਂ ਵੱਲੋਂ ਖੜੇ ਕਰ ਦੇਣਾ ਕੌਣ ਜਿੱਤੂ ਕੌਣ ਹਾਰੂ ਇਹ ਤਾਂ ਖੰਡੂਰ ਸਾਹਿਬ ਦੇ ਲੋਕ ਹੀ ਦੱਸ ਸਕਦੇ ਨੇ ਹੂੰ ਕੌਣ ਜਿੱਤੂਗਾ ਤੇ ਕੌਣ ਹਾਰੂਗਾ ਆਪਾਂ ਤਾਂ ਇੱਥੇ ਬੈਠੇ ਕਮੈਂਟ ਨਹੀਂ ਕਰ ਸਕਦੇ ਹੂੰ ਪਰ ਜਿੱਥੋਂ ਤੱਕ ਸਵਾਲ ਹੈ ਕਿ ਹਮਰਤਪਾਲ ਸਿੰਘ ਦੇ ਇਲੈਕਸ਼ਨ ਲੜਨ ਦਾ ਇਹ ਜ਼ਿਆਦਾ ਬਿਹਤਰ ਹੁੰਦਾ ਕਿ ਜੇ ਉਹ ਪਹਿਲਾਂ ਅਕਾਲੀ ਦਲ ਨਾਲ ਗੱਲਬਾਤ ਕਰ ਲੈਂਦੇ ਜੀ ਸੈਟਲਮੈਂਟ ਕਰ ਲੈਂਦੇ ਔਰ ਮਿਰਸਾਲ ਸਿੰਘ ਬਲਟੋਏ ਜੀ ਜਗ੍ਹਾ ਤੇ ਇਹਨਾਂ ਨੂੰ ਕਾਲੀ ਦਲੀ ਖੜਾ ਕਰ ਦਿੰਦਾ ਜਾਂ ਇਹਨਾਂ ਨੂੰ ਸਪੋਰਟ ਦੇ ਦਿੰਦਾ ਤਾਂ ਫਿਰ ਤਾਂ ਕੋਈ ਗੱਲ ਬੰਦੀ ਸੀ ਪਰ ਸਿੱਧਾ ਤੁਸੀਂ ਆ ਕੇ ਕਨਫਰੋਂਟੇਸ਼ਨ ਕਰਕੇ ਖੜੇ ਹੋ ਜਾਣਾ ਇਹ ਤਾਂ ਜਿਵੇਂ ਪਹਿਲਾਂ ਸੀਗਾ ਉਹੀ ਕੰਮ ਫੇਰ ਸ਼ੁਰੂ ਹੋ ਗਿਆ ਵੇ ਜਿਹੜਾ ਬੰਦਾ ਖਾਲਿਸਤਾਨ ਦੀ ਗੱਲ ਕਰਦਾ ਸੀ ਔਰ ਬੜੀਆਂ ਉਮੀਦਾਂ ਤੇ ਆਸਾਂ ਲੋਕਾਂ ਨੂੰ ਹੋਈਆਂ ਬਾਹਰ ਦੇ ਫੋਰਨ ਨਾਲ ਇਹਦਾ ਤਕਰੀਬਨ ਪਾਗਲੀ ਸੀਗੇ ਜੀ ਬਈ ਵੇ ਕੋਈ ਖਾਲਸਾ ਉੱਠਿਆ ਹੈ ਬਈ ਜੀ ਔਰ ਉਹ ਕਹਿੰਦਾ ਵੀ ਮੈਂ ਹਥਿਆਰਾਂ ਨਾਲ ਹਥਿਆਰਬੰਦ ਹੋ ਕੇ ਲਾਮਬੰਦ ਹੋ ਕੇ ਖਾਲਸਾਣ ਲੈਣਾ ਮੈਂ ਕੋਈ ਮੰਨਤਾ ਨਹੀਂ ਕਰਨੀ ਐ ਇਹਨਾਂ ਦੀਆਂ ਜੀ ਔਰ ਉਸ ਬੰਦੇ ਦਾ ਇੱਕਦਮ ਆ ਕੇ ਤੇ ਬਈ ਕਨਸਟੀਟਿਊਸ਼ਨ ਨੂੰ ਮੰਨ ਲੈਣਾ ਤੇ ਸੰਵਿਧਾਨ ਨੂੰ ਮੰਨ ਲੈਣਾ ਤੇ ਉਹਦੀਆਂ ਸਮਾਂ ਚੁੱਕ ਕੇ ਇਲੈਕਸ਼ਨ ਲੜਨੀ ਇਹ ਸਾਰਾ ਮੈਨੂੰ ਕੁਝ ਅਜੀਬੋ ਗਰੀਬ ਜਿਹਾ ਲੱਗਦਾ। ਜੋ ਇਹ ਮਿਰਸਾਲ ਸਿੰਘ ਬਲਟੋਆ ਨੇ ਤਾਂ ਸਾਫ਼ ਹੀ ਕਹਤਾ। ਹੂੰ। ਬੇਹਾਰ ਐਸਐਸ ਦਾ ਸਾਰੀ ਸ਼ਰਾਰਤ ਹੈ। ਤੇ ਆਰਐਸਐਸ ਨਾਲ ਕਿਉਂਕਿ ਸਮਝੌਤਾ ਜੀ ਹੋਇਆ ਅਕਾਲੀਆਂ ਦਾ ਉਹਨਾਂ ਨਾਲ। ਬੀਜੇਪੀ ਦੇ ਨਾਲ ਤੇ ਉਹ ਖੱਲਰ ਪਾਉਣਾ ਚਾਹਵੀਆਂ ਨੇ ਤੇ ਉਹਨਾਂ ਨੇ ਜਾ ਕੇ ਲਿਆ ਕੇ ਅਮਰਪਾਲ ਨੂੰ ਆਰਐਸਐਸ ਨੇ ਇੱਥੇ ਜਿਹੜਾ ਖੱਲ ਅਕਾਲੀ ਦਲ ਦੇ ਵਿੱਚ ਪਾਉਣ ਵਾਸਤੇ ਇੱਥੇ ਖੜਾ ਕੀਤਾ ਤਾਂ ਕਿ ਸਿੱਖ ਜਿਹੜੇ ਨੇ ਉਹ ਮਿਸ਼ਨ ਡਵਾਈਡਿਡ ਹੀ ਰਹਿਣ ਕਦੀ ਸਿੱਖ ਇੱਕ ਪਲੈਟਫਾਰਮ ਦੇ ਇਕੱਠੇ ਨਾ ਹੋ ਜਾਣ। ਔਰ ਜਿਹੜਾ ਉਹਦੇ ਪੇਪਰ ਸਾਈਨ ਕਰਾਉਣ ਗਿਆ ਜੀ ਐਡਵੋਕੇਟ ਰਾਜਦੇਵ ਉਹ ਰਾਸ਼ਟਰੀ ਸਿੱਖ ਸੰਗਤ ਦਾ ਪੰਜਾਬ ਦਾ ਪ੍ਰਧਾਨ ਹੈ ਮੇਰੇ ਖਿਆਲ ਚ ਜਾਂ ਉਹਨਾਂ ਦਾ ਕੋਈ ਮੈਂਬਰ ਹੈ ਨੈਸ਼ਨਲ ਲਵਰ ਦਾ ਜੀ ਉਹ ਜਾ ਕੇ ਪੇਪਰ ਸਾਈਨ ਕਰਾ ਕੇ ਲਿਆ ਆ ਰਿਹਾ ਹੈ। ਹੂੰ ਪਉ ਫਿਰ ਦਾਲ ਚ ਕੁਛ ਸਕਾਲਾ ਤਾਂ ਹੈ ਹੀ ਹੈ ਹੂੰ ਇਹ ਤਾਂ ਅਮਰਿਤਪਾਲ ਨੂੰ ਚਾਹੀਦਾ ਵੀ ਉੱਥੋਂ ਇੱਕ ਵੀਡੀਓ ਭੇਜ ਕੇ ਜਦੋਂ ਵੀਡੀਓ ਤੋਂ ਸੁਣ ਆਂਦੇ ਨੇ ਕਿ ਸਾਫ਼ ਕਰੇ ਕਿ ਭਈ ਤੂੰ ਉਹ ਸਾਰਾ ਕੁਝ ਛੱਡ ਚੁੱਕਿਆ ਜਿਹੜਾ ਤੂੰ ਇੱਥੇ ਆ ਕੇ ਲਾਂਬੰਦ ਕੇਂਦਰੀ ਕੋਸ਼ਿਸ਼ ਕੀਤੀ ਅਮਰਿਤ ਸ਼ਕਾ ਨਸ਼ੇ ਛਡਵਾ ਖਾਲਸਤਾਨ ਦੀ ਗੱਲ ਕਰਨੀ ਟੱਕਰ ਲੈਣ ਦੀ ਗੱਲ ਕਰਨੀ ਔਰ ਹੁਣੋਂ ਤੂੰ ਸਾਰਾ ਕੁਝ ਛੱਡ ਕੇ ਤੇ ਇਹ ਕਿਹੜੀ ਪ੍ਰਕਿਰਿਆ ਜਾ ਗਿਆ ਵੀ ਹੁਣ ਤੂੰ ਕਨਸਟੀਟਿਊਸ਼ਨ ਨੂੰ ਮੰਨਦਾ ਹੁਣ ਮਾਨ ਨਾਲੀ ਲੱਪੇਗਾ ਵੀ ਠੀਕ ਹੈ ਜੀ ਅਸੀਂ ਤਾਂ ਹੁਣ ਪੀਸਫੁਲੀ ਕਮਲਸਥਾਨ ਲਵਾਗੇ ਹੂੰ ਹੀ ਹੈਸ ਟੂ ਕਲੈਰੀਫਾਈ ਤੇ ਫਿਰ ਇਨਾ ਹੱਲਾ ਗੁੱਲਾ ਕਿਉਂ ਕੀਤਾ ਫਿਰ ਡਿਬਰੂਗੜ੍ਹ ਜਾਨਦੇ ਵੀ ਕੀ ਜ਼ਰੂਰ ਸੀ ਹੂੰ ਫਿਰ ਤਾਂ ਇੱਥੇ ਅਮਰ ਸਿਕਾਉਂਦਾ ਫਿਰਦਾ ਤੁਰਿਆ ਫਿਰਦਾ ਕਿਸੇ ਨੇ ਫੜ ਕੇ ਵੀ ਕੀ ਲੈਣਾ ਸੀ ਉਹਨੂੰ ਜੀ ਤੋਂ ਪਹਿਲੀ ਗੱਲ ਤਾਂ ਹੈ ਦੂਜੀ ਗੱਲ ਇਹ ਹੈ ਕਿ ਵਿਰਸਾ ਸਿੰਘ ਉਲਟੋਆ ਦੀ ਚਲੋ ਗੱਲ ਆਪਾਂ ਨਾ ਵੀ ਮੰਨੀਏ। ਬਈ ਰਾਇਵਲ ਜਿਹੜੇ ਨੇ ਉਹ ਕਹਿੰਦੇ ਹੁੰਦੇ ਆ। ਜੀ। ਬਈ ਉਸ ਬੰਦੇ ਕੋਲ ਇੱਕ ਡਾਕੂਮੈਂਟ ਸੀਗਾ ਕਹਿੰਦਾ ਮੇਰੇ ਕੋਲ ਤਾਂ ਸਿਰਫ ਪਾਸਪੋਰਟ ਆ ਮੇਰੇ ਕੋਲ ਤਾਂ ਹਿੰਦੁਸਤਾਨ ਦਾ ਕੋਈ ਡਾਕੂਮੈਂਟ ਹੀ ਨਹੀਂ ਹੈਗਾ। ਹਮਮ। ਅਮਰਤਪਾਲ ਕਹਿੰਦਾ। ਅਮਰਤਪਾਲ ਦਾ। ਤੇ ਫਿਰ ਉਹਦਾ ਇੱਥੇ ਵੋਟਰ ਆਈਡੀ ਕਾਰਡ ਕਿਵੇਂ ਬਣ ਗਿਆ? ਹਮਮ। ਉਹਦਾ ਇਹ ਜਿਹੜੀ ਸਟੇਟਮੈਂਟ ਦੀ ਤੁਸੀਂ ਗੱਲ ਕਰਦੇ ਹੋ ਇਹ ਅਦਨਾਲੇ ਘਟਨਾ ਤੋਂ ਦੂਜੇ ਦਿਨ ਦੀ ਸਟੇਟਮੈਂਟ ਲੱਗਦਾ। ਜਿਹੜੀ ਤੁਸੀਂ ਸਟੇਟਮੈਂਟ ਕਹੀ ਹੈ ਕਿ ਕੋਈ ਡਾਕੂਮੈਂਟ ਹੈ ਦਿਨਾਲੇ ਘਟਨਾ ਤੋਂ ਦੂਜੇ ਦਿਨ ਦੀ ਦੂਜੇ ਦਿਨ ਦਾ ਉਹਦਾ ਬਿਆਨ ਹੈ ਸਟੇਟਮੈਂਟ ਹੈ ਬਈ ਮੇਰੇ ਕੋਲ ਤਾਂ ਕੋਈ ਡਾਕੂਮੈਂਟ ਮੈਂ ਤਾਂ ਬਲੀਵ ਨਹੀਂ ਕਰਦਾ ਹਿੰਦੁਸਤਾਨ ਦੇ ਕਨਸਟੀਟਿਊਸ਼ਨ ਨੂੰ ਜੀ ਔਰ ਮੇਰੇ ਕੋਲੇ ਤਾਂ ਕੋਈ ਹਿੰਦੁਸਤਾਨ ਦਾ ਡਾਕੂਮੈਂਟ ਹੀ ਹੈ ਨਹੀਂ ਜੀ ਔਰ ਮੇਰੇ ਕੋਲ ਤਾਂ ਸਿਰਫ ਪਾਸਪੋਰਟ ਹੈ ਦੈਟ ਇਜ਼ ਅ ਟਰੈਵਲ ਡਾਕੂਮੈਂਟ ਹਮ ਫਿਰ ਵੋਟਰ ਆਈਡੀ ਕਿੱਥੋਂ ਆ ਗਿਆ ਆਧਾਰ ਕਾਰਡ ਕਿਵੇਂ ਬਣ ਗਿਆ ਹਮ ਜੇਲ੍ਹ 'ਚ ਬੈਠਾ ਤਾਂ ਆਧਾਰ ਕਾਰਡ ਨਹੀਂ ਬਣ ਸਕਦਾ ਜੀ ਵੋਟਰ ਆਈਡੀ ਕਾਰਡ ਵੀ ਨਹੀਂ ਬਣ ਸਕਦਾ। ਵੋਟਰ ਆਈਡੀ ਕਾਰਡ ਵੀ ਨਹੀਂ ਬਣ ਸਕਦਾ। ਫਿਰ ਉਹ ਇਲੈਕਸ਼ਨ 'ਚਵੇਂ ਲੱਟ ਸਕਦਾ? ਕੀ ਕਹਿਣਾ ਚਾਹੁੰਦੇ ਹੋ ਕਿ ਸਰਕਾਰ ਨੇ ਬਣਾ ਤਾਂ ਜੇਲ੍ਹ 'ਚ ਬੈਠਿਆਂ ਦਾ? ਨਹੀਂ ਫਿਰ ਉਹ ਬਲਸਰ ਸਿੰਘ ਬਲਟੋਆ ਜੋ ਕਹਿੰਦੇ ਤੋਂ ਕਿ ਆਥੈਂਟੀਫਿਕੇਸ਼ਨ ਨਾਲ ਹੀ ਕਹਿ ਰਹੇ ਉਹਨਾਂ ਨੇ ਬੋਟ ਬਣਾਇਆ ਤਾਂ ਫਿਰ ਜੇਲ੍ਹ 'ਚ ਬੈਠਿਆਂ ਦਾ ਸਰਕਾਰ ਨੇ ਹੋਰ ਆਪਣੇ ਆਪ ਬਣ ਕੇ ਪਾਕਿਸਤਾਨ ਤੋਂ ਥੋੜੀ ਆ ਗਿਆ। ਹੂੰ। ਬਣਾਏਗਾ ਤਾਂ ਡੀਸੀ ਬਣਾਊਗਾ, ਸਰਕਾਰ ਬਣਾਏਗਾ ਜਿੰਦਾ ਵੀ ਜੋ ਕੰਮ ਉਹਨੇ ਬਣਾਉਣਾ ਨਾ। ਬਲਸਰ ਸਿੰਘ ਬਲਟੋਆ ਕੀ ਕਹਿ ਰਹੇ ਨੇ? ਉਹ ਕਹਿ ਰਹੇ ਵੀ ਇਹ ਇੱਕ ਰਾਜਸਰ ਦੇ ਛਰਾਤਾ ਸਾਰੀ। ਹੂੰ। ਔਰ ਆਰਐਸਐਸ ਦਾ ਚੀਫ ਜਿਹੜਾ ਇਥੋਂ ਦਾ ਰਾਸ਼ਟਰੀ ਸਿੱਖਾ ਜੇ ਆਰਐਸਐਸ ਦੀ ਕੈਪਟਨ ਸਾਹਿਬ ਦਾ ਹੈਗਾ ਉਹ ਇਹਦੇ ਪੇਪਰ ਸਾਈਨ ਕਰਾ ਕੇ ਲਿਆਇਆ ਜੇ ਆਰਐਸਐਸ ਦੀ ਸਰਾਰਤਾ ਮੰਨ ਲਈਏ ਕਿ ਆਰਐਸਐਸ ਦੀ ਸਰਾਰਤਾ ਆਰਐਸਐਸ ਇਸ ਮੁਲਕ ਨੂੰ ਮੁਲਕ ਮੰਨਦੀ ਆ ਇਸ ਮੁਲਕ ਦੇ ਆਪਣੇ ਆਪ ਨੂੰ ਵਾਸੀ ਮੰਨਦੀ ਆ ਅਮਰਤਪਾਲ ਤਾਂ ਮੰਨਦਾ ਹੀ ਨਹੀਂ ਅਮਰਤਪਾਲ ਤਾਂ ਕਹਿੰਦਾ ਕਿ ਮੈਂ ਇੰਡੀਆ ਦਾ ਨਹੀਂ ਪੰਜਾਬ ਦਾ ਵਾਸੀ ਜ਼ਰੂਰ ਹ ਪੰਜਾਬ ਇੱਕ ਵੱਖਰਾ ਹੈਗਾ ਭਾਰਤ ਨਾਲੋਂ ਵੱਖਰਾ ਹਿੱਸਾ ਪੰਜਾਬ ਕਿ ਸੋ ਇਲੈਕਸ਼ਨ ਪੰਜਾਬ ਜੀ ਲੜ ਰਿਹਾ ਫਿਰ ਹੂੰ ਉਹ ਕਹੇਗਾ ਮੈਂ ਤਾਂ ਪੰਜਾਬ ਦਾ ਵਾਸੀ ਆ ਪੰਜਾਬ 'ਚ ਮੈਂ ਇਲੈਕਸ਼ਨ ਲੜ ਰਿਹਾ ਹੂੰ ਤੇ ਮੈਂ ਤਾਂ ਕਹਿੰਦਾ ਲਾ ਲੈਣਾ ਤੇ ਚਾਹੇ ਲੜ ਲੈਣੀ ਚਾਹੀਦੀ ਆ ਕੀ ਹਰਜ ਕੀ ਆ ਹੂੰ ਅਗਰ ਉਹ ਗਲਤ ਨਹੀਂ ਉਹ ਗੱਲਾਂ ਗਲਤ ਨਹੀਂ ਜਿਹੜੀਆਂ ਆਰਐਸਐਸ ਨਾਲ ਜੋੜਿਆ ਜਾ ਰਿਹਾ ਮਰਤ ਉਹ ਉਹ ਨੂ ਕਨਸਟੀਚਿਊਸ਼ਨ ਨਹੀਂ ਉਹ ਆਰਐਸਐਸ ਨਾਲ ਜਿਹੜਾ ਜੋੜਨ ਦਾ ਮਤਲਬ ਹੈ ਉਹ ਤਾਂ ਜਿਵੇਂ ਪਹਿਲਾਂ ਅਸੀਂ ਵੀ ਕਹਿੰਦੇ ਰਹਿ ਬਈ ਏਜੰਸੀਆਂ ਦਾ ਬੰਦਾ ਏਜੰਸੀਆਂ ਦਾ ਬੰਦਾ ਜੋ ਪਹਿਲਾਂ ਉਹ ਕਾਰਵਾਈਆਂ ਇੱਥੇ ਕਰ ਰਿਹਾ ਸੀ ਹਮੋਂ ਮੇਨਸਟ੍ਰੀਮ ਜਾਉਣਾ ਚਾਹੁੰਦਾ ਹੈ ਤਾਂ ਮੋਸਟ ਵੈਲਕਮ ਖਾਲਸਾਣ ਬਣਾਏ ਜੀ ਸਰ ਕੇ ਬਣਾਏ ਜਿਵੇਂ ਮਾਨ ਸਾਹਿਬ ਬਣਾ ਰਹੇ ਨੇ ਅਸੀਂ ਤਾਂ ਪੀਸਫੁਲੀ ਖਾਲਸਾਣ ਬਣਾਣਾ ਤੇ ਕਿਸੇ ਨੂੰ ਵੀ ਕੋਈ ਦਰਾਜ ਨਹੀਂ ਹੈ ਇਲੈਕਸ਼ਨ ਕੋਈ ਵੀ ਲੜ ਸਕਦਾ ਆਪਾਂ ਕਿੰਨ ਤੋਂ ਮੰਨ ਤੋਂ ਕਰਨਾਲੇ ਆਪਾਂ ਜੇ ਕਿੰਨ ਤੋਂ ਮਨਦਰ ਕਰਦੇ ਰਹੋ ਜੀ ਲੇਕਿਨ ਇਲੈਕਸ਼ਨ ਲੜਨ ਦਾ ਤਾਂ ਕੋਈ ਨਹੀਂ ਰੋਕ ਸਕਦਾ ਹਮ ਅਗਰ ਉਹ ਸਾਰਾ ਕੁਝ ਮੰਨਦਾ ਹੈ ਉਹਨੇ ਸੌ ਚੁੱਕੇ ਹੈ ਨਾ ਜੇਲਰ ਦੇ ਸਾਹਮਣੇ ਡਾਕੂਮੈਂਟ ਸਾਈਨ ਹੋ ਕੇ ਆਇਆ ਹੈ ਨਾ ਸਾਈ ਪੇਪਰ ਫਾਈਲ ਹੋਣਾ ਹੈ ਜੀ ਉਹਨੇ ਉੱਥੇ ਕਸਮ ਖਵਾਈ ਹੋਣੀ ਉਹ ਕਸਮ ਖਾ ਕੇ ਡਾਕੂਮੈਂਟ ਸਾਈਨ ਹੋ ਕੇ ਤਾਂ ਹੀ ਪੇ ਤੇ ਜਦੋਂ ਇਹਨੇ ਗੱਲ ਕਰਨ ਨੂੰ ਤਿਆਰ ਆ ਤੇ ਸਾਨੂੰ ਕੀ ਇਤਰਾਜ਼ ਹੋ ਸਕਦਾ ਜੀ ਸਦਕੇ ਲੜੇ ਮੈਂ ਤਾਂ ਕੰਨਾ ਜਿਹੜੇ ਬਾਕੀ 8 ਨੇ ਉਹਨਾਂ ਨੂੰ ਵੀ ਲੜਾਉਣਾ ਚਾਹੀਦਾ ਸੀ ਜਿਹੜੇ ਜਿਹੜੇ ਸਵਾਲ ਖੜੇ ਕੀਤੇ ਆ ਤੁਸੀਂ ਵੀ ਵੋਟਰ ਆਈਡੀ ਕਾਰਡ ਕਿੱਥੋਂ ਆ ਗਿਆ ਉਹ ਉਹ ਦੱਸੇ ਤਾਂ ਜਾਣਾ ਨਾ ਵੀ ਜਦੋਂ ਲੋਕ ਕਰਨਾ ਹੁੰਦਾ ਸਰਕਾਰ ਆਧਾਰ ਕੰਮ ਕਰ ਲੈਂਦੀ ਆ ਕੀ ਪਤਾ ਉੱਥੇ ਉਹਦੀ ਫੋਟੋ ਖਿੱਚ ਲਈ ਹੋਵੇ ਜਾ ਕੇ ਉੱਥੋਂ ਹੀ ਸਾਈਨ ਸੋਨ ਕਰਾ ਕੇ ਫਾਰਮ ਲਿਆਏ ਹੋਣ ਵੋਟਰ ਆਈਡੀ ਬਣ ਗਈ ਯਾਨੀ ਕਿ ਅੱਜ ਵੀ ਕਹਿੰਦੇ ਹੋ ਵੀ ਸਰਕਾਰਾਂ ਦਾ ਹੀ ਪਲਾਨ ਹੈ ਮੈਂ ਤਾਂ ਨਹੀਂ ਕਹਿਦਾ ਉਹਦਾ ਮੈਂ ਕੀ ਕਹਣਾ ਮੈਂ ਤਾਂ ਬੜਾ ਛੋਟਾ ਜਿਹਾ ਬੰਦਾ ਭਰਾ ਉਹ ਦੇਖੋ ਅਕਾਲੀ ਦਲ ਦਾ ਐਡਾ ਵੱਡਾ ਲੀਡਰ ਕਹਿ ਰਿਹਾ ਮੈਂ ਉਹਨੂੰ ਕੋਟ ਕਰ ਰਿਹਾ ਹੂੰ ਮੈਂ ਤਾਂ ਨਹੀਂ ਕਹ ਰਿਹਾ ਅਰਸ ਦਾ ਬੰਦਾ ਤਾਂ ਵਿਰਸਾ ਸਿੰਘ ਮਲਟੋਆ ਕਹਿ ਰਿਹਾ ਹੂੰ ਮੇਰੇ ਤੋਂ ਨਾ ਨਾ ਮੂੰਹ ਚ ਪਾਓ ਤੁਸੀਂ ਕਿ ਮੈਂ ਕਹਿ ਰਿਹਾ ਅਰਸ ਦਾ ਬੰਦਾ ਵਿਰਸਾ ਸਿੰਘ ਮਲਟੋਆ ਜਿਹੜਾ ਐਡਾ ਵੱਡਾ ਲੀਡਰ ਹੈ ਅਕਾਲੀ ਦਲ ਦਾ ਸਿਰ ਕੱਢ ਵਾਲੇ ਦੇ ਰਹਿ ਸਕਵੀਰ ਬਾਦਲ ਤੋਂ ਬਾਅਦ ਜੇ ਨੰਬਰ ਤੇ ਆਉਂਦਾ ਹੈ ਹੂੰ ਉਹ ਕਹਿ ਰਿਹਾ ਹੂੰ ਕਿਹੜਾ ਇਹਦਾ ਪੇਪਰ ਸਾਈਨ ਕਰਕੇ ਲਿਆ ਰਾਜਦੇਵ ਹੋ ਰਾਸ਼ਟਰੀ ਸੈਕ ਸੰਗਤ ਦਾ ਪ੍ਰਧਾਨ ਹੈ ਪੰਜਾਬ ਦਾ ਜੀ ਤੇ ਇਹ ਆਰਐਸ ਦੀ ਸ਼ਰਾਰਤ ਹੈ ਸਿੱਖਾਂ 'ਚ ਵਿਗੜਨ ਪਾਉਣਾ ਚਾਹੁੰਦੇ ਨੇ ਤੇ ਇਹ ਪੋਲਰਾਈਜ਼ੇਸ਼ਨ ਬੋਟਮ ਪੋਲਰਾਈਜ਼ੇਸ਼ਨ ਕਰਨਾ ਚਾਹੁੰਦੇ ਨੇ ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਸਿੱਖਾਂ 'ਚ ਵਿਗੜਨ ਪਾਉਣ ਵਾਲੀ ਗੱਲ ਬਿਰਸਾ ਸਿੰਘ ਬਲਟੋਆ ਦੀ ਤੁਸੀਂ ਕਰ ਰਹੇ ਹੋ ਜੇ ਸਿੱਖਾਂ ਵੱਲੋਂ ਦਾ ਅਮਰਪਾਲ ਨੇ ਡਿਸੀਜਨ ਲੈ ਲਿਆ ਖੰਡੂਰ ਸਾਹਿਬ ਇਲੈਕਸ਼ਨ ਲੜਨ ਦਾ ਤਾਂ ਉਥੋਂ ਅਕਾਲੀ ਦਰ ਨੂੰ ਕੈਂਡੀਡੇਟ ਹੀ ਨਹੀਂ ਦੇਣਾ ਚਾਹੀਦਾ ਸੀ ਆਪਣਾ ਅਗਰ ਉਹ ਮੈਂ ਤਾਂ ਪਹਿਲਾਂ ਪਹਿਲੀ ਪਹਿਲਾਂ ਸ਼ੁਰੂ ਕਰਤਾ ਸਲਾਹ ਕਰਕੇ ਲੜਨਾ ਚਾਹੀਦਾ ਸੀ ਅਗਰ ਇਹ ਮਨਸ਼ਾ ਸੀ ਤੇ 2-3 ਮਹੀਨੇ ਪਹਿਲਾਂ ਹੀ ਬਾਦਲ ਕਾਲੀ ਦਲ ਨਾਲ ਜਾ ਕੇ ਸੁਖਵੀਰ ਨਾਲ ਗੱਲ ਕਰਕੇ ਗੱਲਬਾਤ ਕਰਨੀ ਚਾਹੀਦੀ ਸੀ ਇੱਕਦਮ ਲਿਆ ਕੇ ਤੁਸੀਂ ਕਹੋ ਜੇ ਅਸੀਂ ਇਲੈਕਸ਼ਨ ਲੜਨੀ ਹੈ ਤਾਂ ਉਹਨਾਂ ਨੇ ਫਟਾਫਟ ਕੈਂਡੀਡੇਟ ਦਿੱਤਾ ਇਹ ਮਤਲਬ ਉਹ ਨਹੀਂ ਚਾਹੁੰਦੇ ਜੀ ਕਿ ਉਹ ਇਹ ਜਿਹੜਾ ਟਕਰਾਓ ਹੈ ਜਿਹੜਾ ਅਸੀਂ ਅਸੀਂ ਬਾਜ ਕਰੀਏ ਤੇ ਲੋਕੀ ਸਾਨੂੰ ਕਹਿੰਦੇ ਤੁਸੀਂ ਕਿਉਂ ਖੜਾ ਕੀਤਾ ਜੀ ਉਸ ਕਰਕੇ ਇਹ ਤਾਂ ਹੁਣ ਸਿਆਸੀ ਪਾਰਟੀਆਂ ਦੱਸ ਸਕਦੀਆਂ ਲੇਕਿਨ ਮੈਨੂੰ ਇੱਕ ਮੇਰੇ ਦੋਸਤ ਨੇ ਪੱਤਰਕਾਰ ਨੇ ਜੀ ਬੜੇ ساری ਦੁਨੀਆ ਹੀ ਉਹਨਾਂ ਨੂੰ ਜਾਣਦੀ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਹੂੰ ਉਹਨੇ ਮੈਨੂੰ 4 ਦਿਨ ਪਹਿਲਾਂ ਕਹਿਤਾ ਸੀ ਹੂੰ ਕਹਿੰਦਾ ਬਈ ਇੱਕ ਹੋਰ ਸਿਆਪਾ ਪੈ ਰਿਹਾ ਹੂੰ ਕਹਿੰਦਾ ਅਕਾਲੀ ਦਲ ਤਾਂ ਕੁਸੋਤੇ ਸਿੱਤੇ ਜ ਫਸ ਜਾਊਗਾ ਹੂੰ ਮੈਂ ਕਿਹਾ ਕਿ ਕਿਹੜਾ ਇਹ ਕਿਹੜਾ ਨਵਾਂ ਕਹਿੰਦਾ ਭਾਜੀਪੀ ਇੱਕ ਬੜਾ ਬੜਾ ਦਾ ਖੇਡ ਰਹੀ ਹੈ ਹੂੰ ਮੈਂ ਕਿਹਾ ਕੀ ਦਾ ਖੇਡ ਰਹੀ ਕਹਿੰਦੇ ਅਮਰਪਾਲ ਨੂੰ ਖਡੂਰ ਸਾਹਿਬ ਤੋਂ ਲੋ ਆ ਰਹੀ ਹੈ ਤੇ ਆਕਾਲੀ ਦਲ ਸਟੇਟਮੈਂਟ ਦੇ ਚੁਕਿਆ ਕਿ ਅਸੀਂ ਤਾਂ ਬੰਦੀ ਸਿੰਘਾਂ ਨੂੰ ਛਡਾਵਾਂਗੇ ਤੇ ਅਸੀਂ ਆਹ ਕਰਾਂਗੇ ਤੇ ਉਹ ਕਰਾਂਗੇ ਸਾਰਾ ਉਹਨਾਂ ਨੇ ਆਪਦੇ ਮੈਮੋਰੰਡਮ ਚ ਵੀ ਲਿਖਿਆ ਹੋਇਆ ਹੈ ਉਹਨੋਂ ਬੰਦੀ ਸਿੰਘਾਂ ਨੂੰ ਛਡਾਉਣ ਵਾਤੇ ਅੰਮ੍ਰਿਤਪੁਰ ਖੜਾ ਹੋ ਰਿਹਾ ਉਹਨੋ ਜਿਵੇਂ ਕਹਿੰਦੇ ਜੇ ਤਾਂ ਅੰਮ੍ਰਿਤਪੁਰ ਦੇ ਖਿਲਾਫ ਬੰਦਾ ਦੇ ਦਿੰਦੇ ਨੇ ਫਿਰ ਉਹਦਾ ਦੀ ਉਹ ਸਟੇਟਮੈਂਟ ਖਤਮ ਹੋ ਜਾਂਦੀ ਬੰਦੀ ਸਿੰਘਾਂ ਨੂੰ ਨਹੀਂ ਛਡਾਉਣਾ ਤੇ ਜੇ ਨਹੀਂ ਦਿੰਦੇ ਤਾਂ ਵੈਸੇ ਮਰਦੇ ਨੇ ਕਹਿੰਦਾ ਐਸਾ ਪੱਤਾ ਖੇਡਿਆ ਭਾਜਪੀ ਖੇਡਣ ਜਾ ਰਹੀ ਹੈ ਮੈਨੂੰ 5 ਦਿਨ ਪਹਿਲੇ ਦਸਤਾਰ ਸੀ ਉਹਨੇ ਤੋ ਇਹ ਤਾਂ ਫਿਰ ਅਗਰ ਜਦੋਂ ਜੇ ਲੜਨਾ ਹੀ ਸੀ ਤਾਂ ਲੜੇ ਜੀ ਸਦਕੇ ਲੜੇ ਕੀ ਹਰ ਜਾ ਮੈਂ ਤਾਂ ਕਹਿੰਦਾ ਲੜਨਾ ਚਾਹੀਦਾ ਲੜ ਕੇ ਦੇਖ ਲੈ ਖੰਡੂਰ ਸਾਹਿਬ ਦੇ ਵਿੱਚ ਹੀ ਆਉਂਦਾ ਖਾਲੜਾ ਪਿੰਡ ਹਾਂਜੀ ਬੀਬੀ ਖਾਲੜਾ ਇਲੈਕਸ਼ਨ ਲੜੀ ਸੀ ਬੀਬੀ ਖਾਲੜਾ ਨੇ ਖਾਲੜਾ ਦੀ ਬਹੁਤ ਵੱਡੀ ਕੁਰਬਾਨੀ ਅਮਰਪਾਲ ਦੀ ਸ਼ਾਇਦ ਨਾ ਹੋਵੇ ਉਹਦੀ ਕੁਰਬਾਨੀ ਹੂੰ ਖਾਲੜਾ ਸਾਹਿਬ ਦੀ ਬਹੁਤ ਵੱਡੀ ਕੁਰਬਾਨੀਆਂ ਤੇ ਲੋਕਾਂ ਨੇ ਬੀਬੀ ਖਾਲੜਾ ਨੂੰ ਵੀ ਹਰਾ ਦਿੱਤਾ ਸੀ ਅਮਰਿਤਪਾਲ ਨੂੰ ਲੱਗਦਾ ਕਿ ਲੋਕ ਅਮਰਿਤਪਾਲ ਦਾ ਸਮਰਥਨ ਕਰਨਗੇ ਇਹ ਤਾਂ ਜਿਹੜੇ ਉਹਦੇ ਫਾਲੋਅਰ ਨੇ ਜਾਂ ਜਿਹੜੇ ਉਹ ਉਹਨੂੰ ਇਹ ਲੜਾ ਰਹੇ ਨੇ ਇਹ ਉਹਨਾਂ ਨੂੰ ਸਾਡੇ ਤੋਂ ਜ਼ਿਆਦਾ ਪਤਾ ਹੂੰ ਸਾਡੇ ਹਿਸਾਬ ਦੇ ਨਾਲ ਤਾਂ ਮੇਰੇ ਖਿਆਲ ਚ ਵੋਟਾਂ ਜ਼ਿਆਦਾ ਨਹੀਂ ਪੈਣਗੀਆਂ ਬੀਬੀ ਖੱਲਰਾ ਤਾਂ ਅਧੀਆਂ ਹੀ ਪੈਣਗੀਆਂ ਹੂੰ ਉਹ ਤਾਂ ਕਾਫੀ ਵੋਟਾਂ ਲੈ ਗਈ ਸੀ ਲੇਕਿਨ ਉਹਨਾਂ ਨੂੰ ਵੀ ਖਾਲੜਾ ਦੇ ਵੀ ਕੁਰਬਾਨੀ ਲੋਕਾਂ ਨੇ ਕੁਰਬਾਨੀ ਨਹੀਂ ਮੰਗੀ ਮੰਨੀ ਨਹੀਂ ਮੰਨੀ ਨਹੀਂ ਹਾਂ ਜੀ ਉਹ ਵੀ ਕਹਿੰਦੇ ਤੇ ਜਿਹੜਾ ਵੀ ਦੇਖੋ ਅੱਜ ਕੱਲ ਪੀਸਫੁੱਲ ਲੋਕੀ ਨੇ ਪੀਪਲ ਵਾਂਟ ਪੀਸਫੁੱਲ ਲਾਈਫ ਹੂੰ ਕੋਈ ਖਲੜਬਾਜੀ ਚਾਹੁੰਦਾ ਹੀ ਨਹੀਂ ਜੀ ਤੇ ਜਿਹੜਾ ਉਸ ਮੂਵਮੈਂਟ ਤੋਂ ਨਿਕਲੇ ਆ ਦੇਖੋ ਨਾ ਮਾਨ ਵੀ ਕਿੰਨੇ ਸਾਲ ਹਾਰਦਾ ਰਿਹਾ 30 ਸਾਲ ਹਾਰਦਾ ਰਿਹਾ 35 ਸਾਲ ਕਿੱਡਾ ਵੱਡਾ ਲੀਡਰ ਸੀ ਕਿੰਡੀ ਵੱਡੀ ਹੋਣ ਉਹ ਬਾਈ ਇਲੈਕਸ਼ਨ ਜਿੱਤਿਆ ਹੂੰ ਐਦ ਕਿ ਫੇਰ ਨਹੀਂ ਪਤਾ ਫਸਮਾ ਮੁਕਾਬਲਾ ਤੇ ਅਮਰਿਤਪਾਲ ਤਾਂ ਜੇ ਆਇਆ ਹੀ ਕੱਲ ਐ ਇਹਨੂੰ ਇੱਕ ਦਾ ਸਾਲ ਜੇਲ੍ਹ ਚ ਹੋਇਆ ਤੇ ਕੁਰਬਾਨੀ ਤਾਂ ਇਹਦੀ ਕੋਈ ਹੈ ਨਹੀਂ ਹੂੰ ਸਵਾਗ ਗੁਰਦੁਆਰੇ ਚ ਫਰਨੀਚਰ ਤੋੜਨ ਤੋਂ ਤੇ ਥਾਣੇ ਚ ਜਾ ਕੇ ਹੌਲਰ ਬਾਜੀ ਕਰਨ ਤੋਂ ਹੋ ਤਾਂ ਕੋਈ ਕੁਰਬਾਨੀ ਹੈ ਨਹੀਂ ਹੂੰ ਪਰ ਇਹਨੂੰ ਜੇ ਲੋਕੀ ਫੇਰ ਵੀ ਵੋਟਾਂ ਪਾਉਂਦੇ ਨੇ ਚੰਗੀ ਗੱਲ ਐ ਫਿਰ ਵਧੀਆ ਫਿਰ ਤਾਂ ਸਾਰਾ ਪਾਸਾ ਹੀ ਪਲਟੀ ਜਾਊਗਾ ਹੂੰ ਅਗਲੀ ਦਫਾ ਫਿਰ ਸਾਰੇ ਖੜੇ ਹੋ ਜਾਣਗੇ ਤੇ ਰਾਜਪਾਕ ਬਣਾ ਲੈਣਗੇ ਨਾਲੇ ਖਾਲਸਾਣ ਬਣਾ ਲੈਣਗੇ ਹਾਂਜੀ ਅਸੈਂਬਲੀ ਦੀ ਮਤਾ ਪਾਸ ਕਰ ਲੈਣਗੇ ਤੇ ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਅਸੀਂ ਖਾਲਸਾ ਦਾਨ ਦੇ ਤਰ੍ਹਾਂ ਅਸੀਂ ਵੀ ਆਪੀ ਰਹੇ ਇੱਕ ਗੱਲ ਹੋਰ ਕਹਿੰਦੇ ਵੀ ਹੁਣ ਪ੍ਰਚਾਰਿਆ ਜਾ ਰਿਹਾ ਸੋਸ਼ਲ ਮੀਡੀਆ ਤੇ ਚੈਨਲਾਂ ਨਿਊ ਚੈਨਲਾਂ ਤੇ ਕੀ ਆ ਜਾ ਰਿਹਾ ਕਹਿੰਦੇ ਕਿ ਭਾਈ ਅਮਰਤਪਾਲ ਸਿੰਘ ਇੱਕੋ ਇੱਕ ਸ਼ਖਸ ਆ ਜੀਨੇ ਸਿੱਖਾਂ ਦੀ ਆਵਾਜ਼ ਬੁਲੰਦ ਕੀਤੀ ਆ ਕੀ ਇਹ ਤੋਂ ਪਹਿਲਾਂ ਕਿਸੇ ਨੇ ਸਿੱਖਾਂ ਦੀ ਆਵਾਜ਼ ਬੁਲੰਦ ਨਹੀਂ ਕੀਤੀ ਛੋਟੇ ਲੋਕ ਨੇ ਜਿਹੜੇ ਪ੍ਰਚਾਰ ਰਹੇ ਨੇ ਔਰ ਜਿਹੜੇ ਕਹਿ ਰਹੇ ਨੇ ਉਹ ਵੱਡੇ ਛੋਟੇ ਲੋਕ ਨੇ ਹੂੰ ਇਹ ਆ ਉਹਨਾਂ ਜੋ ਕੋਈ ਚੀਜ਼ ਬੋਲਦੀ ਹੈ ਹੂੰ ਅਰੇ ਸਿੱਖਾਂ ਵਾਤੇ ਤੇ ਡੀਐਨਡੀਆ ਕੁਰਬਾਨੀਆਂ ਸੇ ਕੌਮ ਨੇ ਕੀਤੀਆਂ ਨੇ ਸਾਰਾ ਇਤਿਹਾਸ ਲਿਖਿਆ ਪਿਆ ਭਰਿਆ ਪਿਆ ਕਿਤੇ ਕਿਤੇ ਕੀਤੀਆਂ ਨੇ ਅਮਰਤਪਾਲ ਇੱਕ ਐਸਾ ਬੰਦਾ ਕੀ ਅਮਰਤਪਾਲ ਨੇ ਕੀ ਖਾਲ ਕੀ ਆਵਾਜ਼ ਕੀ ਚੁੱਕੀ ਹੈ ਹੂੰ ਕਾਦੀ ਬਾਤ ਚੁਕੀ ਉਹਨੇ ਆਕੇ ਕੀ ਆ ਜਾ ਰਿਹਾ ਹੈ ਇਹ ਸੋਸ਼ਲ ਮੀਡੀਆ ਤੋਂ ਉਹ ਤਾਂ ਹੁਣ ਕਹਿਨੂ ਤਾਂ ਦੇਖੋ ਜੀ ਪੰਜ ਸੱਤ ਬੰਦੇ ਤੁਸੀਂ ਵੀ ਹਾਇਰ ਕਰ ਲਓ ਹੂੰ ਤੇ ਉਹਨਾਂ ਨੂੰ ਕਹੋ ਤੁਸੀਂ ਬੋਲੀ ਜਾਣਾ ਰੋਜ਼ ਕੁਝ ਨਾ ਕੁਝ ਹੂੰ ਉਹ ਵੀ ਸੋਸ਼ਲ ਮੀਡੀਆ ਤੇ ਆਏਗਾ ਸੋਸ਼ਲ ਮੀਡੀਆ ਤੇ ਕੋਈ ਕਿਸੇ ਨੂੰ ਰੋਕ ਸਕਦਾ ਮੈਂ ਰੋਜ਼ ਆਪਣਾ ਫੇਸਬੁਕ ਖੋਲ ਕੇ ਤੇ ਸ਼ੁਰੂ ਹੋ ਜਾਵਾਂ ਲਾਈਵ ਤੇ ਮੈਨੂੰ ਕੋਈ ਰੋਕ ਸਕਦਾ ਹਾਂ ਮੇਰੀ ਗੱਲ ਮੰਨਣੀ ਹੈ ਕਿ ਮਨੇ ਨਹੀਂ ਮੰਨੀ ਨਾ ਮਨੇ ਕੋਈ ਗਾਲਾਂ ਕੱਢੀ ਜਾਂਦੇ ਕੋਈ ਗਾਲਾਂ ਕੱਢੀ ਜਾਂਦੇ ਤੇ ਕੋਈ ਤਾਰੀਫ ਕਰੀ ਜਾਂਦੇ ਇਹ ਤਾਂ ਫੀਨੋਮੈਨਾ ਲੋਕਾਂ ਦਾ ਕਿ ਸਭ ਉੱਥੇ ਫੇਰ ਆਦੀ ਜਿੱਥੋਂ ਸ਼ੁਰੂ ਹੋਏ ਆ ਜਿਹੜਾ ਅਮਰਤਪਾਲ ਦੀ ਆਪਾਂ ਗੱਲ ਕਰਦੇ ਹਾਂ ਸੰਵਿਧਾਨ ਨੂੰ ਸੰਵਿਧਾਨ ਨਹੀਂ ਮੰਨਦੇ ਸੀ ਮੁਲਕ ਨੂੰ ਮੁਲਕ ਨਹੀਂ ਮੰਨਦੇ ਸੀ ਆਪਣੇ ਆਪ ਨੂੰ ਭਾਰਤ ਦਾ ਨਾਗਰਿਕ ਨਹੀਂ ਮੰਨਦੇ ਸੀ ਇਹ ਉਹਨਾਂ ਦੀਆਂ ਆਉਣ ਰਿਕਾਰਡ ਸਟੇਟਮੈਂਟਾਂ ਨੇ ਅਮਰਤਪਾਲ ਸਿੰਘ ਦੀ ਤੇ ਫਿਰ ਜੇਲ੍ਹ ਜਾਣ ਤੋਂ ਬਾਅਦ ਕਿਦਾਂ ਮਾਈਂਡ ਸੈਟ ਕੀਤਾ ਜਾਂਦਾ ਚੇਂਜ ਕੀਤਾ ਜਾਂਦਾ ਕੀ ਹੈ ਕਿ ਉਸੇ ਸਬਧਾਨ ਲਈ ਇਲੈਕਸ਼ਨ ਲੜਨ ਲਈ ਤਿਆਰ ਹੋ ਜਾਂਦੇ ਨੇ ਜਿਵੇਂ ਸਮਰਜੀਤ ਸਿੰਘ ਮਾਨ ਲੜਦੇ ਨੇ ਕੀ ਇਹਦਾ ਵਰਤੀਰਾ ਕੀ ਹੁੰਦਾ ਜੇਲ੍ਹ ਦੇ ਅੰਦਰ ਜੇ ਪਤਾ ਹੋ ਜੇਲ੍ਹ ਜਾਂਦਾ ਨੇ ਕੋਈ ਸੇਵਾ ਸੁਭਾ ਕੀਤੀ ਹੋਣੀ ਭਈ ਜੇ ਬਾਹਰ ਕੁ ਬੁਰਕ ਦੇ ਕੇ ਵਧੀਆ ਜੇ ਜਿੱਤ ਜਾਂਦੇ ਨੇ ਜੇ ਕਿਉਂਕਿ ਜੇ ਅਮਰਤਪਾਲ ਸਿੰਘ ਜਿੱਤ ਜਾਂਦੇ ਆ ਸਵਿਧਾਨ ਦੀ ਸੌ ਖਾਣਗੇ ਨਾ ਜਿਹੜੇ ਸਵਿਧਾਨ ਨੂੰ ਸਵਿਧਾਨ ਨਹੀਂ ਮੰਨਦੇ ਸੀ ਉਹ ਖਾਣਗੇ ਖਾਣਗੇ ਫੇਰੀ ਅੱਗੇ ਜਾਣਗੇ ਹਮ ਪਾਰਲੀਮੈਂਟ 'ਚ ਜਾਣਾ ਹਮ ਤਾਂ ਇਹ ਵੀ ਜ਼ਰੂਰੀ ਨਹੀਂ ਹੈ ਕਿ ਭਈ ਉਹਨੂੰ ਛੱਡ ਦੇਣਗੇ ਹਮ ਇਹ ਫੀਨੋਮਨਾ ਵੀ ਗਲਤ ਹੈ ਹਮ ਤੇ ਜਿੱਤਣ ਤੋਂ ਬਾਅਦ ਛੱਡਦੇ ਨਹੀਂ ਕੋਈ ਜ਼ਰੂਰੀ ਥੋੜੀ ਹੈ ਹਮ ਜਦੋਂ ਪਰਿਸਥਿਤੀਆਂ ਜਿਹੜੀਆਂ ਮਾਨਦਿਆਂ ਤੇ ਅੰਮ੍ਰਿਤਪਾਲ ਦੇ ਜਿਹੜੀਆਂ ਆਪਣੇ ਕੀ ਨਾਂ ਦੇ ਜਿਹੜਾ ਪਟਿਆਲੇ ਤੋਂ ਖੜਾ ਹੋਇਆ ਸੀ ਖਾਲਸਾ ਜੀ ਅਤੈਂਦਰਪਾਲ ਸਿੰਘ ਖਾਲਸਾ ਉਹ ਸਾਰੇ ਟਾਈਮ ਹੀ ਹੋਰ ਸੀਗੇ ਹਮ ਉਹਨਾਂ ਨੇ ਉਹ ਪ੍ਰੂਫ ਕਰ ਚੁੱਕੇ ਸੀ ਵੀ ਇਹ ਇਨਵੋਲਡ ਨਹੀਂ ਹੈਗੇ ਦੋਨੋਂ ਇੰਦਰਾ ਗਾਂਧੀ ਦੇ ਕਤਲ 'ਚ ਇਹ ਸਾਰਾ ਇਨਵੈਸਟੀਗੇਸ਼ਨ ਹੋ ਚੁੱਕੀ ਸੀ ਜੀ ਉਹ ਤਾਂ ਕੋਈ ਬਹਾਨਾ ਪਾਲਦੇ ਸੀ ਉਹਨਾਂ ਨੂੰ ਛੱਡਣ ਦਾ ਜੀ ਤੇ ਅਮਰਿਤਪਾਲ ਨੇ ਤਾਂ ਕੋਈ ਸਬੂਤ ਵਾਲੀ ਕੋਈ ਗੱਲ ਹੀ ਨਹੀਂ ਸਿੱਧਾ ਹੀ ਕਿ ਆਪਾਂ ਮੰਨਦੇ ਨਹੀਂ ਆਪਣਾ ਤੁਹਾਨੂੰ ਮੰਨਦੇ ਨਹੀਂ ਅਸੀਂ ਤਾਂ ਹਥਿਆਰਾਂ ਨਾਲ ਲਾਵਾਂਗੇ ਡੰਡੇ ਨਾਲ ਲਾਵਾਂਗੇ ਖਾਲਸ탄 ਨਾ ਸਾਡਾ ਕੋਈ ਸੰਵਿਧਾਨ ਹੈ ਨਾ ਅਸੀਂ ਸੰਵਿਧਾਨ ਨੂੰ ਮੰਨੀਆਂ ਨਾ ਅਸੀਂ ਅਸੀਂ ਤਾਂ ਹਥਿਆਰ ਬੰਦ ਲੜਾਈ ਲੜਾਂਗੇ ਕਪਤਨ ਸਰ ਇੱਕ ਹੋਰ ਸ਼ੰਕਾ ਜਤਾਉਣ ਦਾ ਮਨ ਇਹ ਕਹਿੰਦਾ ਕਿ ਜੇ ਤੁਸੀਂ ਕਹਿੰਦੇ ਹੋ ਕਿ ਆਰਐਸਐਸ ਦਾ ਦਾਅ ਇਹ ਆਰਐਸਐਸ ਨੇ ਜਾਂ ਭਾਜਪਾ ਨੇ ਖੜਾ ਕੀਤਾ ਅਮਰਿਤਪਾਲ ਸਿੰਘ ਨੂੰ ਹਜੇ ਤਾਂ ਇੱਕ ਸਿਰਫ ਨੋਮੀਨੇਟ ਹੋਏ ਨੇ ਕਿ ਕੰਡੂਰ ਸਾਹਿਬ ਤੋਂ ਇਲੈਕਸ਼ਨ ਲੜਾਂਗੇ ਅਨਾਉਂਸਮੈਂਟ ਕੀਤੀ ਹੈ ਹਜੇ ਜਿਹੜਾ ਕਾਨੂੰਨੀ ਪ੍ਰਕਿਰਿਆ ਹੈ ਇੱਕ ਪੇਪਰ ਭਰਨ ਦੀ ਉਹ ਤਾਂ ਹੋਈ ਨਹੀਂ ਜੇਕਰ ਪੇਪਰ ਰਿਫਿਊਜ਼ ਹੋ ਜਾਂਦੇ ਨੇ ਅਮਰਤਪਾਲ ਸਿੰਘ ਦੇ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਮਾਹੌਲ ਜਿਹੜੇ ਲੋਕ ਅਮਰਤਪਾਲ ਸਿੰਘ ਦੀ ਸੋਚ ਨਾਲ ਸਹਿਮਤ ਨੇ ਉਹ ਕਹਿਣਗੇ ਹਾਂ ਅਸੀਂ ਵਾਕੇ ਹੀ ਗੁਲਾਮ ਆ ਸਾਡੇ ਅਮਰਤਪਾਲ ਸਿੰਘ ਦੇ ਪੇਪਰ ਰਿਫਿਊਜ਼ ਹੋ ਗਏ ਨੇ ਪੇਪਰ ਰਿਫਿਊਜ਼ ਕਿਉਂ ਹੋਣਗੇ ਹੂੰ ਅਗਰ ਪੇਪਰ ਐਥੈਂਟੀਕੇਟਡ ਡੈਥ ਸੁਪਰਡੈਂਟ ਨੇ ਕਰਕੇ ਭੇਜਿਆ ਨੇ ਰਿਫਿਊਜ਼ ਹੋ ਹੀ ਨਹੀਂ ਸਕਦੇ ਹੂੰ ਉਹ ਲੱਖ ਕਹੀ ਜਾਵੇ ਹੂੰ ਉਹ ਲੱਖ ਕਹੀ ਜਾਵੇ ਜਦੋਂ ਸਾਰੇ ਡਾਕੂਮੈਂਟਸ ਪੇਸ਼ ਕਰ ਰਿਆ ਨਾਲ ਕਰ ਰਿਆ ਦੋ ਗਵਾਹ ਦੇ ਰਿਆ ਹਾਂਜੀ ਵੋਟਰ ਦੋ ਗਵਾਹ ਦੇ ਰਿਆ ਨਾਲ ਔਰ ਆਪਣੇ ਦੋ ਤਿੰਨ ਜਿਹੜੇ ਦਿੰਦੇ ਨੇ ਤੇ ਨਾਲ ਉਹਨਾਂ ਦੇ ਡਾਕੂਮੈਂਟ ਲਾ ਰਿਆ ਨਾਲ ਆਪਦੇ ਡਾਕੂਮੈਂਟ ਲਾ ਰਿਆ ਤੇ ਰਿਫਿਊਜ਼ ਕਰ ਹੀ ਨਹੀਂ ਸਕਦਾ ਕੋਈ ਹੂੰ ਮੇਰਾ ਕਹਿਣ ਦਾ ਮਤਲਬ ਤਾਂ ਇਹੀ ਹੈ ਕੈਪਟਨ ਸਾਹਿਬ ਵੀ ਖੇਡ ਸਕਦੀ ਆ ਦਾ ਇਹ ਸੱਚ ਆ ਮੈਂ ਬਾਕੀ ਤੁਸੀਂ ਲੋਕਾਂ ਨੂੰ ਭੜਕਾਉਣ ਲਈ ਮੇਰੇ ਮੂੰਹ 'ਚ ਨਾ ਨਾ ਪਾਓ ਵੀ ਮੈਂ ਕਹਿ ਰਿਹਾ ਉਹਦਾ ਸ਼ਰਮ ਉਹਨੇ ਵਿਰਸਾ ਸਿੰਘ ਮਲਟੋੜ ਨੇ ਕਿਹਾ ਕਿ ਆਰਐਸਐਸ ਨੇ ਸਾਰਾ ਪੰਗਾ ਖੜਾ ਕੀਤਾ ਆਰਐਸਐਸ ਨੇ ਬੰਦਾ ਪਿੱਛੇ ਜਾ ਆਰਐਸਐਸ ਨੇ ਸਾਰਾ ਕੁਝ ਕਰਾਇਆ ਮੈਂ ਤਾਂ ਉਹਨੂੰ ਰਿਪੀਟ ਕਰ ਰਿਹਾ ਹੂੰ ਤੇ ਜੇ ਆਰਐਸਐਸ ਨੇ ਕੀਤਾ ਫਿਰ ਤਾਂ ਬਹੁਤ ਮਾੜੀ ਗੱਲ ਹੂੰ ਅਣੀ ਵੋਟਾਂ ਦਾ ਪੋਲਰਾਈਜੇਸ਼ਨ ਹੋਣੀ ਨਹੀਂ ਕਿ ਹਿੰਦੂ ਡਰ ਜਾਣਗੇ ਵੀ ਅਮਰ ਜਮਾਨ ਆ ਗਿਆ ਜੀ ਅਬਰਪਾਲ ਆ ਗਿਆ ਜੀ ਸਾਰੇ ਹਿੰਦੂ ਇੱਕ ਪਾਸੇ ਹੋ ਜਾਣਗੇ ਪੰਜਾਬ 'ਚ ਨਹੀਂ ਇਹ ਹੁੰਦਾ ਪੰਜਾਬ ਦਾ ਹਿੰਦੂ ਬੜੀ ਮਾਰ ਖਾ ਚੁੱਕਿਆ ਔਰ ਬੜਾ ਉਹਨੇ ਸਫਰ ਕੀਤਾ 84 ਜੇ ਔਰ ਉਹ ਬਿਲਕੁਲ ਰਿਅਲਾਈਜ਼ ਕਰਦੇ ਨੇ ਕਿ ਬਹੁਤ ਵੱਡੀ ਸ਼ਰਾਦਤ ਸੀ ਔਰ ਅਸੀਂ ਬਰਬਾਦ ਹੋਏ ਆ ਸਾਡੇ ਬਿਜ਼ਨਸ ਬਰਬਾਦ ਹੋਏ ਨੇ ਅਸੀਂ ਘਰੋਂ ਬੇਕਾਰ ਹੋਏ ਆ ਵਾਪਸ ਸਾਨੂੰ ਫਿਰ ਆ ਕੇ ਹੁਣ ਮਸਾਂ ਅਸੀਂ ਸੈਟਲ ਹੋਏ ਆ ਉਹ ਤਾਂ ਹੁੰਦੇ ਨਹੀਂ ਇਹ ਜੇ ਦਾ ਖੇਡ ਰਹੀ ਭਾਜਪੀ ਤੇ ਗਲਤ ਦਾ ਖੇਡ ਰਹੀ ਹੈ ਹੂੰ ਤੇ ਬਾਕੀ ਜੇ ਸਜੀ ਮੁਚੀ ਉਹਦੇ ਚੇਂਜ ਆ ਗਈ ਹੈ ਉਹ ਸਾਰਾ ਸੰਵਿਧਾਨ ਨੂੰ ਵੀ ਮੰਨਣ ਲੱਗ ਪਏ ਹਿੰਦੁਸਤਾਨ ਨੂੰ ਵੀ ਮੰਨਣ ਲੱਗ ਗਿਆ ਸ਼ਾਇਦ ਉਹ ਉੱਥੇ ਸੇਵਾ ਸੁਭਾ ਚੰਗੀ ਕੀਤੀ ਉਹਨਾਂ ਨੇ ਮਨਾ ਲਿਆ ਇਹਨੂੰ ਕਿ ਤੂੰ ਛੱਡ ਪਰਾਂ ਯਾਰ ਤੂੰ ਕਿ ਲੈਣਾ ਖਾਲਸਾਣ ਤੋਂ ਤੇ ਤੂੰ ਆਪਣਾ ਪਾਵਰ ਚਾ ਤੇ ਤੈਨੂੰ ਮੰਤਰੀ ਬਣਾਵਾਂਗੇ ਤੇ ਹਿੱਸੇਦਾਰ ਬਣ ਸਾਡਾ ਕੀ ਪਤਾ ਉਹਨ ਕੀ ਉਥੇ ਕਹਾਣੀ ਘੜੀ ਗਈ ਹੈ ਤਾਂ ਉਹ ਹੀ ਦੱਸ ਸਕਦੇ ਜਾਂ ਉਹਨਾਂ ਦਾ ਪਰਿਵਾਰ ਦੱਸ ਸਕਦਾ ਜਾਂ ਅਮਰਤਵਾਲ ਖੁਦ ਆ ਕੇ ਬਾਹਰ ਦੱਸ ਸਕਦੇ ਹੂੰ ਇਹਦੇ ਚ ਆਪਾਂ ਤਾਂ ਸਾਰੇ ਆ ਜਿਹੜੀਆਂ ਕਿਆਸ ਰਾਈਆਂ ਤੁਸੀਂ ਵੀ ਮੈਨੂੰ ਉਹੋ ਜਿਹੇ ਸਵਾਲ ਪੁੱਛਦੇ ਰਹੇ ਤੇ ਮੈਂ ਵੀ ਉਹੋ ਜਿਹੇ ਜਵਾਬ ਦੇਈ ਜਾ ਰਿਹਾ ਹੂੰ ਇਹ ਸਾਰੇ ਆਪਣੇ ਆਪਣੇ ਬ੍ਰੈਂਡ ਦੇ ਬ੍ਰੈਂਡ ਚਾਈਲਡ ਦੇ ਜਿਹੜੇ ਨੇ ਨਾ ਸਵਾਲ ਜਵਾਬ ਦੇ ਜੀ ਅਸਲੀਅਤ ਆਪਾਂ ਨੂੰ ਨਹੀਂ ਪਤਾ ਜੀ ਦਰਸ਼ਕੋ ਅਮਰਤਪਾਲ ਸਿੰਘ ਖੰਡੂਰ ਸਾਹਿਬ ਤੋਂ ਇਲੈਕਸ਼ਨ ਲੜਨ ਦਾ ਐਲਾਨ ਕਰ ਚੁੱਕੇ ਨੇ ਕੈਪਟਨ ਚੰਨੂ ਸਿੰਘ ਸਿੱਧੂ ਸਾਡੇ ਨਾਲ ਇਸ ਸਮੇਂ ਮੌਜੂਦ ਸੀ ਅਮਰਤਪਾਲ ਤੇ ਵਿਰਸਾ ਸਿੰਘ ਬਲਟੋਹਾ ਦੀ ਜਿਹੜੀ ਖੰਡੂਰ ਸਾਹਿਬ ਦੀ ਸੀਟ ਆ ਉਸ ਸੀਟ ਤੇ ਚਰਚਾ ਕਰਨ ਲਈ ਕੈਪਟਨ ਸਾਹਿਬ ਨੇ ਕਿਹਾ ਕਿ ਵਿਰਸਾ ਸਿੰਘ ਬਲਟੋਹਾ ਆਲਰੇਡੀ ਕਹਿ ਚੁੱਕੇ ਨੇ ਕਿ ਇਹ ਆਰਐਸਐਸ ਵੱਲੋਂ ਜਿਹੜਾ ਪਲਾਨ ਆ ਜਾਂ ਆਰਐਸਐਸ ਵੱਲੋਂ ਪਲਾਨ ਕਰਕੇ ਜਿਹੜਾ ਅਮਰਤਪਾਲ ਸਿੰਘ ਨੂੰ ਮੈਦਾਨ 'ਚ ਉਤਾਰਿਆ ਗਿਆ ਹੈਗਾ ਚੈਨਲ ਵਕਤ ਦੇ ਬੋਲ ਨਾਲ ਜੁੜੇ ਰਹਿਣ ਲਈ ਦਰਸ਼ਕੋ ਤੁਹਾਡਾ ਬਹੁਤ-ਬਹੁਤ ਧੰਨਵਾਦ ਕੈਪਟਨ ਸਾਹਿਬ ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਹੈ ਅੱਛਾ ਗਾ